ਅਹ ਮੇਰੇ ਵੱਲੋਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਜਿਸ ਤਰ੍ਹਾਂ ਕਿ ਸਿਵਲ ਹਸਪੀਟਲ ਫ਼ਤਿਹਗੜ ਸਾਹਿਬ ਦੇ ਵਿੱਚ ਰੁੱਖ ਲਗਾਉਣ ਦੀ ਸਾਡੀ ਸੇਵਾ ਚੱਲਦੀ ਹੈ ਤੇ ਆਪਾਂ ਇੱਕ ਵੀਡੀਓ ਦੇ ਵਿੱਚ ਕਿਹਾ ਸੀਗਾ ਕਿ ਸਿਵਲ ਹਸਪੀਟਲ ਦੇ ਵਿੱਚ ਸਾਨੂੰ ਇੱਕ ਪੈਪ ਦੀ ਜ਼ਰੂਰਤ ਆ, ਤੇ ਅਸੀਂ ਪੈਸੇ ਤਾਂ ਬਹੁਤ ਜਾਣੇ ਦੇਣਾ ਚਾਹੁੰਦੇ ਸੀਗੇ ਉਸ ਪੈਪ ਦੇ ਲਈ, ਪਰ ਆਪਾਂ ਪੈਸੇ ਨੂੰ ਹੱਥ ਨਹੀਂ ਲਾਉਂਦੇ ਹੈਗੇ। ਔਰ ਨਾਭੇ ਤੋਂ ਮਾਤਾ ਜੀ ਆਏ ਨੇ, ਇਹ ਮਾਤਾ ਜੀ ਨਾ ਨਾਭੇ ਤੋਂ ਆਏ ਨੇ ਸਪੈਸ਼ਲ ਪੈਪ ਦੇਣ ਲਈ ਸਾਨੂੰ। ਉਹ ਸਾਡੀਆਂ ਵੀਡੀਓ ਦੇਖ ਕੇ ਸਿਰਫ ਆਏ ਆ। ਤੇ ਮਾਤਾ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਨਾਭੇ ਤੋਂ ਆਉਣਾ, ਔਰ ਜ਼ਿਲ੍ਹਾ ਫ਼ਤਿਹਗੜ੍ਹ ਸਾਹਿਬ ਤੋਂ ਨਾਭਾ ਤੁਹਾਨੂੰ ਲਾ ਲਓ ਮਾਤਾ ਜੀ ਹੋਣਾ ਮੈਨੂੰ ਲੱਗਦਾ ਸੌ ਕਿਲੋਮੀਟਰ, ਸੌ ਕਿਲੋਮੀਟਰ ਦੇ ਕਰੀਬ ਹੋਊਗਾ। ਸੌ ਕਿਲੋਮੀਟਰ ਤੋਂ ਮਾਤਾ ਜੀ ਸਪੈਸ਼ਲ ਮਤਲਬ ਇੱਕ ਡੋਨਰ ਦੇ ਤੌਰ ਤੇ ਆਏ ਨੇ ਸਿਰਫ ਪੈਪ ਦੀ ਸੇਵਾ ਕਰਨ ਲਈ। ਕਿਉਂਕਿ ਸੇਵਾ ਇਸ ਲਈ ਕਰਨ ਆਏ ਆ ਕਿਉਂਕਿ ਅਸੀਂ ਪੈਸੇ ਨੂੰ ਹੱਥ ਨਹੀਂ ਲਾਉਂਦੇ। ਪੈਸੇ ਬਹੁਤ ਜਾਣੇ ਦੇਣ ਨੂੰ ਫਿਰਦੇ ਨੇ ਸਾਡੀ ਟੀਮ ਨੂੰ ਕਿ ਸਾਡੇ ਤੋਂ ਪੈਸੇ ਚੱਕ ਲਓ, ਜੇ ਤੁਹਾਨੂੰ ਇੱਥੇ ਲੋੜ ਹੁੰਦੀ ਹੈ ਸਿਵਲ ਹਸਪੀਟਲ ਦੇ ਵਿੱਚ ਤਾਂ ਸਾਡੇ ਤੋਂ ਪੈਸੇ ਲੈ ਲਿਆ ਕਰੋ ਤੇ ਆਪਣੀ ਸੇਵਾ ਜਾਰੀ ਰੱਖੋ। ਪਰ ਵੀਰੋ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਪੈਸੇ ਨੂੰ ਨਾ ਮੈਂ ਅੱਜ ਹੱਥ ਲਾਵਾਂ ਕਿਸੇ ਦੇ ਨੂੰ, ਨਾ ਮੈਂ ਕੱਲ੍ਹ ਹੱਥ ਲਾਵਾਂ। ਜੇ ਕੋਈ ਸਾਨੂੰ ਸਮਾਨ ਦੀ ਲੋੜ ਹੋਊਗੀ ਤਾਂ ਅਸੀਂ ਵੀਡੀਓ ਦੇ ਵਿੱਚ ਕਹਿ ਦਿਆ ਕਰਾਂਗੇ, ਜਿਸ ਤਰ੍ਹਾਂ ਕਿ ਇਹ ਮਾਤਾ ਜੀ ਇੰਨੀ ਦੂਰੋਂ ਆਏ ਆ। ਔਰ ਜੇਕਰ ਫਿਊਚਰ ਦੇ ਵਿੱਚ ਸਾਨੂੰ ਕੋਈ ਸਮਾਨ ਦੀ ਜ਼ਰੂਰਤ ਹੁੰਦੀ ਆ ਤਾਂ ਤੁਸੀਂ ਇੱਥੇ ਆ ਜਾਇਆ ਕਰੋ ਸਿਵਲ ਹਸਪੀਟਲ ਦੇ ਵਿੱਚ, ਤੇ ਤੁਸੀਂ ਆਪ ਖੁਦ ਆ ਕੇ ਸਾਨੂੰ ਉਹ ਚੀਜ਼ ਮਤਲਬ ਦੇ ਜਾਇਆ ਕਰੋ ਜੋ ਤੁਹਾਡਾ ਦਿਲ ਕਰਦਾ, ਜੇ ਤੁਹਾਡੀ ਸ਼ਰਧਾ ਹੈ। ਤਾਂ ਇਹ ਮੇਰੀ ਬੇਨਤੀ ਹੈ ਤਾਂ ਕਿ ਇਸ ਹਸਪੀਟਲ ਨੂੰ ਅਸੀਂ ਵਰਲਡ ਦਾ, ਪੰਜਾਬ ਦਾ ਨਹੀਂ ਵਰਲਡ ਦਾ ਸਭ ਨਾਲੋਂ ਹਰਾ ਭਰਾ ਹਸਪੀਟਲ ਬਣਾ ਸਕੀਏ। ਸੋ ਮਾਤਾ ਜੀ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਮਾਤਾ ਜੀ ਇੱਕ ਵੀਡੀਓ ਦੇਖ ਕੇ ਸਾਡੇ ਤੇ ਵਿਸ਼ਵਾਸ ਕੀਤਾ ਤੇ ਇੱਥੇ ਆਏ। ਔਰ ਇਸ ਪੈਪ ਨੂੰ ਅਸੀਂ ਵਰਤੋਂ ਵਿੱਚ ਲਿਆਵਾਂਗੇ, ਤੇ ਮੈਂ ਇਹ ਨਹੀਂ ਕਹਿੰਦਾ ਕਿ ਸਾਡੀ ਟੀਮ ਹੀ ਇਸ ਨੂੰ ਯੂਜ਼ ਕਰੂਗੀ, ਮਤਲਬ ਇਹ ਸਰਕਾਰੀ ਮਾਲੀ ਨੂੰ ਵੀ, ਮੈਂ ਫੇਰ ਉਹੀ ਗੱਲ ਕਹਿਣਾ ਚਾਹੁੰਦਾ, ਜੇ ਸਰਕਾਰੀ ਮਾਲੀ ਨੂੰ ਵੀ ਜਾਂ ਹਸਪਤਾਲ ਦੇ ਕਿਸੇ ਡਾਕਟਰ ਨੂੰ ਵੀ ਇਸ ਪਾਈਪ ਦੀ ਲੋੜ ਆ, ਇਹ ਤੁਹਾਡਾ ਵੀ ਪਾਈਪ ਆ, ਇਹ ਸਾਡਾ ਪਾਈਪ ਨਹੀਂ ਹੈਗਾ, ਇਹ ਸਾਰੀ ਜਨਤਾ ਦਾ, ਜਿਹੜੇ ਵੀ ਇੱਥੇ ਭੈਣ ਭਰਾ ਆਉਂਦੇ ਆ, ਇਹ ਉਹਨਾਂ ਦਾ ਵੀ ਪਾਈਪ ਆ। ਸੋ ਇਸ ਕਰਕੇ ਤਹਿ ਦਿਲੋਂ ਧੰਨਵਾਦ ਕਰਦੇ ਆ। ਸੋ ਇਸੇ ਤਰੀਕੇ ਨਾਲ ਤੁਸੀਂ ਸਾਡੀਆਂ ਵੀਡੀਓਜ਼ ਨੂੰ, ਤੇ ਜੇਕਰ ਤੁਹਾਨੂੰ ਸਾਡਾ ਕੰਮ ਚੰਗਾ ਲੱਗਦਾ, ਸਿਵਲ ਹਸਪੀਟਲ ਦੇ ਵਿੱਚ ਅਸੀਂ ਸੇਵਾ ਕਰ ਰਹੇ ਹਾਂ ਤੇ ਤੁਹਾਨੂੰ ਵਧੀਆ ਲੱਗਦਾ, ਤਾਂ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।